ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੀ ਸਲਵਾਰ ਦੇ ਵਲ ਪਾਵਾਂਗੇ। ਅੱਗੇ ਆਪਾਂ ਵਲ ਜੀ ਇੱਕ ਹੀ ਸਿਲਾਈ ਦੇ ਨਾਲ ਪਾਉਣੇ ਹੁੰਦੇ ਆ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਅਲੱਗ ਤੋਂ ਵਲ ਪਾ ਕੇ ਬੈਲਟ ਜੜਨੀ ਦੱਸੋ। ਦੇਖੋ ਜੀ, ਆਪਣੀ ਆ ਸਲਵਾਰ ਸਾਰੀ ਜੜੀ ਹੋਈ ਹੈਗੀ, ਪੱਲੇ ਵਗੈਰਾ ਸਾਰੇ ਦੇਖੋ ਜੀ ਆਪਣੇ ਸਲਵਾਰ ਦੇ ਅਟੈਚ ਕੀਤੇ ਹੋਏ ਨੇ। ਨੀਚੇ ਵਾਲਾ ਹਿੱਸਾ ਵੀ ਜੀ ਆਪਣਾ ਕੰਪਲੀਟ ਹੈਗਾ ਤੇ ਆ ਗਈ ਆਪਣੀ ਬੈਲਟ। ਬੈਲਟ ਵੀ ਦੇਖੋ ਆਪਣੀ ਬਣਾਈ ਹੋਈ ਆ। ਆ ਆਪਣੀ ਬੈਲਟ ਦਾ ਚਿੜੀ ਵਾਲਾ ਅੱਗੇ ਵਾਲਾ ਪਾਸਾ ਹੈਗਾ ਨੇਫੇ ਦਾ ਤੇ ਆ ਪਿਛਲਾ ਪਾਸਾ ਜੀ। ਦੇਖੋ, ਇਹ ਹੈਗੀ ਆ ਆਪਣੀ ਬੈਲਟ ਜੀ। ਆ ਦੇਖੋ ਜੀ, ਚੌਵੀ ਇੰਚ, ਚੌਵੀ ਤੋਂ ਹਲਕੀ ਜਿਹੀ ਘੱਟ ਆ ਗਈ। ਚੌਵੀ ਇੰਚ ਦੇ ਅਕੋਰਡਿੰਗ ਹੀ ਆਪਾਂ ਕੀਤੀ ਸੀਗੀ, ਚੌਵੀ ਤੋਂ ਹਲਕਾ ਜਿਹਾ ਫਰਕ ਹੈਗਾ। ਤੇ ਹੁਣ ਦੇਖੋ ਆਪਾਂ ਕੀ ਕਰਨਾ। ਦੇਖੋ ਆ ਆਪਣਾ, ਦੇਖੋ ਆਹ ਵਾਲੀ ਸਿਲਾਈ ਦੇ ਨਾਲ ਆਪਣੀ ਸਿਲਾਈ ਅਟੈਚ ਕੀਤੀ ਹੋਈ ਹੈ। ਦੇਖੋ, ਇਹਦਾ ਹਾਫ ਹੋ ਗਿਆ, ਆਹ ਵਾਲਾ ਹਿੱਸਾ ਹੋ ਗਿਆ ਇਹਦਾ ਅੱਧਾ ਆਪਣੀ ਬੈਲਟ ਦਾ। ਆਪਾਂ ਇੱਥੇ ਕੱਟ ਲਗਾ ਲੈਣਾ, ਇਹ ਇੱਧਰ ਵੀ ਲਾ ਲੈਣਾ ਤੇ ਇੱਧਰ ਵੀ ਲਾ ਲੈਣਾ। ਠੀਕ ਹੈ ਜੀ, ਆ ਕੱਟ ਲਗਾ ਲਿਆ। ਕੱਟ ਲਗਾਉਣ ਤੋਂ ਬਾਅਦ ਦੇਖੋ ਆਪਾਂ ਜਿਹੜੇ ਵਲ ਨੇ ਉਹ ਇੱਥੋਂ ਨਹੀਂ ਪਾਉਣੇ ਸ਼ੁਰੂ ਕਰਨੇ, ਆਪਾਂ ਵਲ ਪਾਉਣੇ ਆ ਆ ਫਰੰਟ ਵਾਲਾ ਹਿੱਸਾ ਜੀ। ਆਪਾਂ ਇੱਥੋਂ ਆਹ ਵਾਲੇ ਹਾਫ ਤੋਂ ਇੱਥੇ ਤਿੰਨ ਇੰਚ ਤੇ ਨਿਸ਼ਾਨ ਲਾ ਲੈਣਾ। ਆ ਦੇਖੋ, ਤਿੰਨ ਇੰਚ ਤੇ ਮਾਰਕ ਕਰ ਲਿਆ। ਐਸੇ ਤਰ੍ਹਾਂ ਹੀ ਜੀ ਇੱਧਰ ਤਿੰਨ ਇੰਚ ਤੇ ਕਰ ਲਓ। ਇਹ ਜ਼ਰੂਰੀ ਨਹੀਂ ਹੁੰਦਾ ਜੀ। ਦੇਖੋ ਵੀ ਪਹਿਲਾਂ ਜਦੋਂ ਆਪਾਂ ਵਲ ਪਾਏ ਸੀਗੇ, ਇੱਕ ਹੀ ਸਿਲਾਈ ਦੇ ਨਾਲ ਲਾਏ ਸੀ, ਉਦੋਂ ਇੱਕ ਮੇਰੀਆਂ ਭੈਣਾਂ ਦੇ ਇੱਕ ਦੋ ਦੇ ਮੈਸੇਜ ਆਏ ਸੀ ਵੀ ਦੀਦੀ ਅਸੀਂ ਕਿੰਨੇ ਦਾ ਫਰਕ ਪਾਈਏ। ਦੇਖੋ ਜੀ, ਇਹ ਨਹੀਂ ਜ਼ਰੂਰੀ ਹੁੰਦਾ ਵੀ ਤੁਸੀਂ ਤਿੰਨ ਦਾ ਪਾਉਣਾ ਜਾਂ ਢਾਈ ਦਾ ਪਾਉਣਾ, ਮਤਲਬ ਤੁਸੀਂ ਆਹ ਵਾਲੇ ਹਾਫ ਤੋਂ ਇੰਨਾ ਕੁ ਹਿੱਸਾ ਘਟਾ ਕੇ ਵਲ ਪਾਉਣੇ ਹੁੰਦੇ ਨੇ। ਉਹਦਾ ਕਾਰਨ ਕੀ ਹੁੰਦਾ ਗਾ? ਉਹਦਾ ਕਾਰਨ ਇਹ ਹੁੰਦਾ ਗਾ, ਜਿਹੜਾ ਦੇਖੋ ਜੀ ਆਪਣਾ ਆਪਣੇ ਪੱਲੇ ਨੇ ਸਲਵਾਰ ਦੇ ਜਿਹੜੇ ਆ ਪੈਂਦੇ ਹੁੰਦੇ ਨੇ, ਜਿੱਥੇ ਆਪਣੀ ਕਰੀਜ਼ ਬਣਦੀ ਹੁੰਦੀ ਆ ਪੌਂਚੇ ਵਾਲੀ, ਇਹ ਜਦੋਂ ਆਪਾਂ ਸਲਵਾਰ ਦੀ ਸਿਲਾਈ ਕਰ ਲੈਂਦੇ ਆਂਗੇ, ਆਪਣੀ ਨਾ ਸਲਵਾਰ ਘੁੰਮਣ ਲੱਗ ਜਾਂਦੀ ਆ, ਜਾਂ ਫਿਰ ਜਿਹੜੇ ਆਪਣੇ ਸਲਵਾਰ ਦੇ ਪੌਂਚੇ ਨੇ ਉਹ ਟੇਢੇ ਜਾਣ ਲੱਗ ਜਾਂਦੇ ਨੇ, ਉਹ ਬਿਲਕੁਲ ਸਟ੍ਰੇਟ ਨਹੀਂ ਖੜਦੇ ਹੈਗੇ। ਉਹ ਬਸ ਇਹ ਵਲਾਂ ਦਾ ਉਹੀ ਰੀਜ਼ਨ ਹੁੰਦਾ ਗਾ, ਜਿਹੜੀ ਆਪਣੀ ਆਹ ਵਾਲੀ ਕਰੀਜ਼ ਹੁੰਦੀ ਆ ਨਾ, ਆਹ ਵਾਲੀ ਜੀ, ਇਹ ਇੰਨੇ ਕੁ ਹਿੱਸੇ ਦੇ ਵਿੱਚ ਵਿੱਚ ਆਹ ਵਾਲਾ ਵਲ ਆ ਜਿਹੜਾ ਇਹ ਇੱਥੇ ਹੋਣਾ ਚਾਹੀਦਾ ਗਾ। ਜੇ ਵਲ ਆਪਣਾ ਆਹ ਵਾਲੇ ਹਿੱਸੇ ਦੇ ਵਿੱਚ ਵਿੱਚ ਪਊਗਾ, ਤੁਹਾਨੂੰ ਮਿਣ ਕੇ ਵੀ ਦਿਖਾਉਣੇ ਆ ਆਪਾਂ ਵੀ ਕਿੰਨੇ ਹਿੱਸੇ। ਆ ਦੇਖੋ, ਇੱਥੋਂ ਚਾਰ ਚਾਰ ਸਾਢੇ ਕੁ ਚਾਰ ਦੇ ਵਿੱਚ ਵਿੱਚ ਜੀ ਸੈਂਟਰ ਵਾਲਾ ਵਲ ਪੈਣਾ ਚਾਹੀਦਾ, ਕਰੀਜ਼ ਵਾਲਾ ਜਿਹੜਾ ਆਪਣਾ ਪੱਲਾ ਜਿੱਥੇ ਆਪਣੀ ਕਰੀਜ਼ ਬਣਦੀ ਆ, ਉਹ ਵਲ ਆਪਣਾ ਇੱਥੇ ਕੁ ਪੈਣਾ ਚਾਹੀਦਾ। ਜੇ ਉਹ ਵਲ ਆਪਣਾ ਆਹ ਵਾਲੀ ਜਗ੍ਹਾ ਤੇ ਪਊਗਾ, ਮਾੜਾ ਜਿਹਾ ਇੱਧਰ ਇੱਧਰ ਹੋ ਜੂ ਜੀ, ਉਹ ਵੀ ਕੋਈ ਗੱਲ ਨਹੀਂ, ਫਿਰ ਜਿਹੜੀ ਆਪਣੀ ਸਲਵਾਰ ਆ ਉਹ ਬਿਲਕੁਲ ਸਿੱਧੀ ਰਹਿੰਦੀ ਆ, ਉਹ ਘੁੰਮਦੀ ਨਹੀਂ ਹੈਗੀ, ਨਾ ਹੀ ਉਹਦੇ ਪੌਂਚੇ ਘੁੰਮਣ। ਜਦੋਂ ਆਪਾਂ ਵਲ ਆਹ ਵਾਲੀ ਜਗ੍ਹਾ ਤੋਂ ਸ਼ੁਰੂ ਕਰ ਦਿੰਨੇ ਆ ਪਾਉਣੇ, ਫਿਰ ਉਹ ਜਿਹੜਾ ਆਹ ਵਾਲਾ ਸੈਂਟਰ ਵਾਲਾ ਵਲ ਆ ਜੀ, ਉਹ ਆਪਦੇ ਆਪ ਹੀ ਇੱਧਰ ਦੂਰ ਪੈ ਜਾਂਦਾ ਆਹ ਵਾਲੇ ਸੈਂਟਰ ਤੋਂ।
ਆਹ ਵਾਲੇ ਸੈਂਟਰ ਤੋਂ ਜਦੋਂ ਦੂਰ ਪੈ ਜਾਂਦਾ ਗਾ, ਫਿਰ ਉਹ ਆਪਣੀ ਸਲਵਾਰ ਜੀ ਆਪਣੇ ਆਪ ਹੀ ਘੁੰਮਦੀ ਆ। ਬਸ ਆਹੀ ਕਾਰਨ ਹੁੰਦਾ ਆਪਣੀ ਸਲਵਾਰ ਦੇ ਘੁੰਮਣ ਦਾ। ਤੁਸੀਂ ਬਸ ਇਦੋਂ ਥੋੜਾ ਜਿਹਾ ਘਟਾ ਕੇ ਦੇਖੋ, ਆਪਾਂ ਤਿੰਨ ਇੰਚ ਪਾਇਆ, ਐਦਾਂ ਘਟਾ ਕੇ ਵਲ ਪਾਉਣੇ ਆ। ਕੋਈ ਵੀ ਤੁਹਾਡੀ ਬੈਲਟ ਦਾ ਨਾਪ ਆਗਾ, ਉਦੋਂ ਜੀ ਹਲਕਾ ਜਿਹਾ ਘਟਾ ਲਓ। ਆ ਦੇਖੋ, ਆਪਾਂ ਤਿੰਨ ਇੰਚ ਘਟਾਇਆ ਗਾ। ਇਸ ਤਰ੍ਹਾਂ ਜਦੋਂ ਆਪਾਂ ਘਟਾ ਕੇ ਵਲ ਪਾਵਾਂਗੇ, ਹਰ ਇੱਕ ਬੈਲਟ 'ਚ ਇਹੀ ਫਾਰਮੂਲਾ ਹੁੰਦਾ ਜੀ, ਬਸ ਆਪਾਂ ਇਹਦਾ ਸੈਂਟਰ ਕਰਕੇ ਇਦੋਂ ਵਲ ਘਟਾਉਣੇ ਹੁੰਦੇ ਨੇ। ਹੁਣ ਆਪਾਂ ਵਲ ਪਾਉਣੇ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਕੀ ਕਰਨਾ, ਦੇਖੋ ਜੀ, ਆਪਣੀ ਆਸਣ ਵਾਲੀ ਸਿਲਾਈ ਆ, ਆਪਾਂ ਪਿਛਲੇ ਪਾਸੇ ਦੋ ਵਲ ਪਾਉਣੇ ਨੇ, ਇੱਕ ਇੱਧਰ ਇੱਕ ਇੱਧਰ, ਨਾ ਜ਼ਿਆਦਾ ਵੱਡੇ ਨਾ ਜ਼ਿਆਦਾ ਛੋਟੇ। ਇੱਥੇ ਇੱਕ ਆਪਾਂ ਸਿਲਾਈ ਲਾ ਲੈਣੀ ਆ। ਲਓ ਜੀ, ਆਹ ਵਲ ਆਪਾਂ ਪਿੱਛੇ ਪਿਛਲੇ ਹਿੱਸੇ 'ਚ ਜ਼ਰੂਰ ਪਾਉਣੇ ਨੇ। ਹੁਣ ਆਪਾਂ ਕੀ ਕਰਨਾ ਜੀ, ਹੁਣ ਆਪਾਂ ਆਹ ਦੇਖੋ, ਆਹ ਆਸਣ ਵਾਲੀ ਸਿਲਾਈ ਆ ਅੱਗੇ ਵਾਲੀ, ਇਹ ਇੱਕ ਇੱਕ ਇੰਚ ਆਪਾਂ ਛੱਡ ਦੇਣਾ ਗਾ, ਚਾਹੇ ਤੁਸੀਂ ਆਪਦੇ ਅੰਦਾਜ਼ੇ ਨਾਲ ਥੋੜਾ ਜਿਹਾ ਹਿੱਸਾ ਛੱਡ ਦਿਓ। ਆਹ ਲਓ ਜੀ, ਇੰਨਾ ਕੁ ਹਿੱਸਾ ਆਪਾਂ ਛੱਡ ਕੇ ਵਲ ਪਾਉਣਾ ਗਾ। ਦੇਖੋ, ਜੇ ਤੁਹਾਡੀ ਸਲਵਾਰ ਦਾ ਬਹੁਤ ਲੰਬਾ ਘੇਰ ਆ, ਘੇਰ ਬਹੁਤ ਚੌੜਾ ਗਾ, ਬਹੁਤ ਹੀ ਹੈਵੀ ਸਲਵਾਰ ਆ, ਤਾਂ ਜਿਹੜੇ ਆਹ ਵਲ ਨੇ ਇਹ ਤੁਸੀਂ ਬਿਲਕੁਲ ਨੇੜੇ ਨੇੜੇ ਪਾ ਲਓ। ਜੇ ਮਤਲਬ ਕਿ ਨਾਰਮਲ ਜੀ ਸਲਵਾਰ ਆ, ਫਿਰ ਚਾਹੇ ਤੁਸੀਂ ਦੂਰ ਦੂਰ ਪਾ ਸਕਦੇ ਹੋ। ਆ ਦੇਖੋ ਜੀ, ਤੁਸੀਂ ਆਪਣੀ ਨਾ ਮਸ਼ੀਨ ਤੋਂ ਵੀ ਅੰਦਾਜ਼ਾ ਲਾ ਲਿਆ ਕਰੋ ਵੀ ਆਪਾਂ ਇੱਥੋਂ ਕੁ ਵਲ ਚੱਕਣਾ, ਜੇ ਨਾਰਮਲ ਚੱਕਣਾ, ਜੇ ਤੁਸੀਂ ਵੱਡਾ ਚੱਕਣਾ ਤਾਂ ਤੁਸੀਂ ਐਦਾਂ ਚੱਕ ਲਓ। ਤਾਂ ਉਹਦੇ ਨਾਲ ਕੀ ਹੁੰਦਾ ਵੀ ਜਿਹੜੇ ਆਪਣੇ ਵਲਾਂ ਦੀ ਚੌੜਾਈ ਹੁੰਦੀ ਆ ਉਹ ਬਿਲਕੁਲ ਸੇਮ ਪੈਂਦੀ ਹੈਗੀ। ਤੇ ਦੂਸਰੀ ਗੱਲ ਜੀ, ਜਿੱਥੇ ਆਪਣੀ ਆ ਸਿਲਾਈ ਆਉਂਦੀ ਆ, ਇਹ ਵਾਲੀ ਆਪਾਂ ਇਹ ਐਦਾਂ ਨਹੀਂ ਲਾਉਣੀ, ਐਦਾਂ ਵਲ ਨਹੀਂ ਪਾਉਣਾ, ਇਹ ਵਾਲੀ ਸਿਲਾਈ ਵਾਲਾ ਵਲ ਆਪਾਂ ਐਦਾਂ ਵਿੱਚ ਕਰਕੇ ਪਾਉਣਾ ਗਾ। ਨਹੀਂ ਆਪਣੀ ਜਿਹੜੀ ਸਿਲਾਈ ਆ ਜੀ ਉਹ ਬਾਹਰਲੇ ਪਾਸੇ ਜਿਹਨੂੰ ਹੀ ਘੁੰਮਦੀ ਰਹਿੰਦੀ ਹੈਗੀ।
ਆ ਦੇਖੋ ਜੀ, ਆਪਾਂ ਵਲ ਪਾ ਲਏ, ਇੰਨੇ ਕੁ ਵਲ ਪੈ ਗਏ। ਇੰਨੇ ਕੁ ਵਲ ਪਾਉਣ ਤੋਂ ਬਾਅਦ ਆਪਾਂ ਕੀ ਕਰਨਾ, ਦੇਖੋ ਆ ਆਪਣੀ ਪਿਛਲੀ ਸਿਲਾਈ ਹੈਗੀ ਆਸਣ ਵਾਲੀ ਬੈਲਟ ਦੀ, ਇੱਥੇ ਰੱਖ ਲੈਣੀ ਆ ਜਿੱਥੇ ਆਪਾਂ ਸਿਲਾਈ ਲਾਉਣੀ ਆ। ਇੱਥੇ ਰੱਖ ਲਈ, ਆਪਾਂ ਇਦਾਂ ਮਿਣ ਕੇ ਦੇਖਣਾ। ਆ ਦੇਖੋ ਜੀ, ਆਪਾਂ ਵਲ ਇੱਥੇ ਤੱਕ ਹੀ ਪਾਉਣੇ ਨੇ ਨਾ, ਆਪਣਾ ਥੋੜਾ ਜਿਹਾ ਫਰਕ ਆ। ਇਹ ਆ ਦੇਖੋ, ਆ ਦੇਖੋ, ਇੱਕ ਵਲ ਹੋਰ ਪਊਗਾ। ਆ ਸਿਲਾਈ ਇੱਧਰ ਚਲੀ ਗਈ, ਆਪਣਾ ਇੱਕ ਵਲ ਹੋਰ ਪਊਗਾ। ਇਸ ਤਰ੍ਹਾਂ ਆਪਾਂ ਨਾਪ ਕੇ ਦੇਖਣਾਗਾ, ਫੇਰ ਆਪਣੀ ਜਿਹੜੀ ਬੈਲਟ ਦਾ ਕੱਪੜਾ ਗਾ ਉਹ ਬਿਲਕੁਲ ਵੀ ਵਧੂ ਘਟੂਗਾ ਨਹੀਂ। ਆ ਲਓ ਜੀ, ਇੱਕ ਵਲ ਪਾ ਲਿਆ, ਹੁਣ ਆਪਾਂ ਦੁਬਾਰਾ ਨਾਪ ਕੇ ਦੇਖਦੇ ਆਂਗੇ। ਆ ਲਓ ਜੀ, ਦੇਖੋ ਬਿਲਕੁਲ ਸਹੀ ਆਇਆ ਇਧਰੋਂ ਦਾ। ਆ ਲਓ ਜੀ, ਆ ਦੇਖੋ ਜੀ, ਆਪਾਂ ਵਲ ਪਾ ਲਏ, ਇਧਰੋਂ ਆਪਾਂ ਬੈਲਟ ਵੀ ਨਾਪ ਕੇ ਦੇਖ ਲਈ ਆਪਣਾ ਪੂਰਾ। ਐਸੇ ਤਰ੍ਹਾਂ ਹੀ ਜੀ ਆਪਾਂ ਦੂਸਰੇ ਪਾਸੇ ਇਧਰਲੇ ਪਾਸੇ ਵਲ ਪਾ ਲੈਣੇ ਨੇ। ਆ ਲਓ ਜੀ, ਇੱਧਰ ਨੂੰ ਰੱਖ ਲਿਆ ਹੁਣ ਆਪਾਂ, ਤੇ ਆ ਦੇਖੋ ਆਪਣਾ ਨਾਪ ਲਾਇਆ ਹੋਇਆ। ਐਸੇ ਤਰ੍ਹਾਂ ਹੀ ਜੀ ਆਪਾਂ ਆਪਾਂ ਬਸ ਆਪਣੀ ਮਸ਼ੀਨ ਤੋਂ ਹੀ ਨਾਪ ਲਿਆ ਕਰੋ ਵੀ ਆਪਾਂ ਕਿੰਨਾ ਇੰਨਾ ਕੁ ਵਲ ਚੱਕਣਾ ਜਾਂ ਫਿਰ ਇੰਨਾ ਚੱਕਣਾ।
ਹਾਂਜੀ, ਦੇਖੋ ਜੀ, ਇੱਧਰ ਵੀ ਆਪਣੇ ਵਲ ਪੈ ਗਏ। ਵਲ ਪਾਉਣ ਤੋਂ ਬਾਅਦ ਹੁਣ ਆਪਾਂ ਧਾਗਾ ਤੋੜ ਕੇ ਨਾਪ ਕੇ ਦੇਖਾਂਗੇ ਵੀ ਆਪਣੀ ਬੈਲਟ ਪੂਰੀ ਆਉਂਦੀ ਹੈ। ਜੇ ਵੱਧ ਘੱਟ ਵੱਧ ਘੱਟ ਹੋਵੇ ਜੀ, ਇੱਕ ਅੱਧਾ ਵਲ ਪਾ ਲਵੇ ਜਾਂ ਉਧੇੜ ਲਵੇ। ਆ ਲਓ ਜੀ, ਆਪਣੀ ਬੈਲਟ ਤੇ ਆਪਣੀ ਨੀਚੇ ਵਾਲਾ ਪੱਲਿਆ ਕੰਪਲੀਟ ਆ। ਹੁਣ ਆਪਾਂ ਲਾਵਾਂਗੇ ਜੀ ਸਿਲਾਈ। ਹਾਂਜੀ ਜੀ, ਹੁਣ ਦੇਖੋ ਆਪਣਾ ਜਿਹੜਾ ਪਿੱਛੇ ਆਪਾਂ ਦੋ ਵਲ ਪਾਏ ਸੀ ਆਸਣ ਵਾਲੀ ਸਿਲਾਈ, ਆਹ ਵਾਲੀ ਸਿਲਾਈ ਤੇ ਆਪਣੀ ਬੈਲਟ ਦੀ ਪਿਛਲੀ ਸਿਲਾਈ ਜਿੱਥੇ ਆਪਣੀ ਚਿੜੀ ਨਹੀਂ ਬਣੀ ਹੋਈ ਹੈਗੀ ਨੇਫੇ ਚੋਹ ਵਾਲਾ ਪਾਸਾ, ਇਹ ਦੋਵੇਂ ਸਿਲਾਈਆਂ ਨੂੰ ਆਪਾਂ ਇਦਾਂ ਆਪਸ ਵਿੱਚ ਮਿਲਾ ਲੈਣਾ। ਆਪਸ ਵਿੱਚ ਮਿਲਾਉਣ ਤੋਂ ਬਾਅਦ ਆਪਾਂ ਹੁਣ ਬੈਲਟ ਨੂੰ ਜੜ ਲੈਣਾ ਗਾ। ਬੈਲਟ ਨੀਚੇ ਰੱਖਣੀ ਹੈਗੀ ਤੇ ਆਪਣਾ ਜਿਹੜੀ ਸਲਵਾਰ ਦਾ ਘੇਰਾ ਗਾ ਇਹ ਆਪਾਂ ਉੱਪਰ ਰੱਖਣਾ ਗਾ। ਇਹ ਵੀ ਆ ਦੇਖੋ ਜੀ, ਆਪਾਂ ਘੇਰਾ ਰੱਖਣਾ ਗਾ ਉੱਪਰ ਤੇ ਆਪਾਂ ਬੈਲਟ ਰੱਖਣੀ ਹੈ ਨੀਚੇ। ਆਪਾਂ ਬੈਲਟ ਉੱਪਰ ਨਹੀਂ ਰੱਖਣੀ ਕਿਉਂਕਿ ਕਈ ਵਾਰੀ ਕੀ ਹੁੰਦਾ, ਜੇ ਆਪਣਾ ਕੱਪੜਾ ਹਲਕਾ ਜਿਹਾ ਵੱਧ ਘੱਟ ਜੇ ਤਾਂ ਆਪਾਂ ਇੱਕ ਵਲ ਪਾ ਵੀ ਸਕਦੇ ਹਾਂ ਤੇ ਉਧੇੜ ਵੀ ਸਕਦੇ ਹਾਂ। ਜੇ ਆਪਾਂ ਬੈਲਟ ਨੀਚੇ ਰੱਖ ਲੈਂਦੇ ਆਂਗੇ ਤਾਂ ਵਲ ਪਾਉਣ 'ਚ ਜਾਂ ਉਧੇੜਨ 'ਚ ਪ੍ਰੋਬਲਮ ਆਉਂਦੀ ਹੈ। ਆ ਦੇਖੋ ਜੀ, ਹੁਣ ਇੱਥੇ ਆਪਾਂ ਵਲਾਂ ਦੇ ਕੋਲੇ ਆ ਗਏ। ਹੁਣ ਆਪਾਂ ਇੱਕ ਵਾਰੀ ਫੇਰ ਮਿਣ ਕੇ ਦੇਖਣਾ। ਦੇਖੋ, ਆ ਦੇਖੋ, ਆਹ ਆਪਣੀ ਸਿਲਾਈ ਹੈਗੀ, ਆ ਆਪਣੀ ਆਸਣ ਵਾਲੀ ਸਿਲਾਈ ਹੈ ਵੀ ਇਹ ਪੂਰੀ ਆਉਂਦੀ ਹੈਗੀ। ਇਸ ਤਰ੍ਹਾਂ ਆਪਾਂ ਨਾਪ ਕੇ ਦੇਖਣਾ ਵੀ ਜੇ ਇਹ ਪੂਰੀ ਆਉਂਦੀ ਹੈ ਠੀਕ ਆ, ਜੇ ਹਲਕਾ ਜਿਹਾ ਫਰਕ ਆ ਤਾਂ ਤੁਸੀਂ ਇੱਥੋਂ ਇੱਕ ਵਲ ਉਧੇੜ ਵੀ ਸਕਦੇ ਹੋ ਤੇ ਜੇ ਆਪਣਾ ਆਹ ਵਾਲਾ ਕੱਪੜਾ ਵੱਧ ਆ ਤਾਂ ਤੁਸੀਂ ਇੱਕ ਵਲ ਪਾ ਵੀ ਸਕਦੇ ਹੋ। ਇਸ ਕਰਕੇ ਆਪਾਂ ਬੈਲਟ ਰੱਖਣੀ ਹੈ ਨੀਚੇ ਤੇ ਜਿਹੜਾ ਘੇਰ ਵਾਲਾ ਪਾਸਾ ਹੈਗਾ ਸਲਵਾਰ ਦਾ ਉਹ ਰੱਖਣਾ ਜੀ ਆਪਾਂ ਉੱਪਰ। ਆਹ ਦੇਖੋ, ਜਿਹੜੇ ਆ ਵਲ ਵੀ ਐਦਾਂ ਹੋ ਜਾਂਦੇ ਨੇ ਇੱਥੋਂ ਜੀ, ਬਿਲਕੁਲ ਸਿੱਧੇ ਹੱਥਾਂ ਨਾਲ ਕਰੀ ਜਾਣੇ ਆ ਤੇ ਆਪਾਂ ਐਦਾਂ ਬੈਲਟ ਦੇ ਉੱਪਰ ਰੱਖਣੇ ਆ।
ਆਹ ਲਓ ਜੀ, ਆਪਣੀ ਬੈਲਟ ਜੜੀ ਗਈ। ਤੁਸੀਂ ਚਾਹੋ ਤਾਂ ਇਹ ਵਾਲੀ ਸਿਲਾਈ ਡਬਲ ਕਰ ਸਕਦੇ ਹੋ। ਜੇ ਤੁਸੀਂ ਇਹ ਵਾਲੀ ਸਿਲਾਈ ਡਬਲ ਨਹੀਂ ਕਰਨੀ, ਫਿਰ ਤੁਸੀਂ ਕੀ ਕਰਨਾ ਜੀ, ਦੇਖੋ ਐਦਾਂ ਸਲਵਾਰ ਨੂੰ ਸਿੱਧੀ ਕਰਕੇ ਇਹਦੇ ਉੱਪਰ ਇੱਕ ਟੌਪ ਸਟਿਚ ਲਗਾ ਲੈਣੀ ਹੈ। ਦੇਖੋ, ਆਪਾਂ ਇਹ ਸਿਲਾਈ ਕਰਾਂਗੇ ਡਬਲ। ਸਿਲਾਈ ਨੂੰ ਡਬਲ ਕਰਕੇ ਆਪਾਂ ਤੁਹਾਨੂੰ ਸਲਵਾਰ ਸਿੱਧੀ ਕਰਕੇ ਦਿਖਾਉਣੇ ਆ ਵੀ ਵਲ ਕਿੱਦਾਂ ਪੈਣੇ। ਆ ਦੇਖੋ ਜੀ, ਆਪਣੇ ਸਲਵਾਰ ਦੇ ਵਲ ਪੈ ਗਏ। ਦੇਖੋ, ਸਾਰੇ ਵਲ ਆਪਣੇ ਇੱਕ ਸਾਰ ਪਏ ਨੇ, ਨਾ ਹੀ ਆਪਣਾ ਬੈਲਟ ਦਾ ਜਾਂ ਥੱਲੇ ਘੇਰ ਦਾ ਕੱਪੜਾ ਵਧਿਆ ਘਟਿਆ। ਇਸ ਤਰ੍ਹਾਂ ਜੀ ਬਹੁਤ ਹੀ ਸੌਖੇ ਤਰੀਕੇ 'ਚ ਵਲ ਪੈ ਜਾਂਦੇ ਨੇ, ਤੁਸੀਂ ਦੇਖ ਸਕਦੇ ਹੋਗੇ। ਐਦਾਂ ਜੀ ਪਹਿਲਾਂ ਵਲ ਪਾ ਕੇ ਫੇਰ ਬੈਲਟ ਜੜ ਕੇ ਵੀ ਜੀ ਬਹੁਤ ਵਧੀਆ ਤੇ ਆਸਾਨੀ ਤਰੀ ਆਸਾਨ ਤਰੀਕੇ 'ਚ ਵਲ ਪੈ ਜਾਂਦੇ ਨੇ। ਜੇ ਤੁਹਾਨੂੰ ਨਾ ਹੀ ਆਪਣਾ ਜੀ ਇਸ ਤਰ੍ਹਾਂ ਵਲ ਪਾਉਣ ਦੇ ਨਾਲ ਪੌਂਚਾ ਘੁੰਮਦਾ ਗਾ, ਪੌਂਚਾ ਘੁੰਮਣ ਦੀ ਕੋਈ ਪ੍ਰੋਬਲਮ ਆਉਂਦੀ ਹੈਗੀ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।